ਚਲਾਉਂਗੇ ਤਾਂ ਐਕਸੀਡੈਂਟ ਹੀ ਹੋਊਗਾ।
ਮੰਮਾ, ਉਹ ਫੇਲ ਨਹੀਂ ਹੋਈ, ਉਹਦਾ ਐਕਸੀਡੈਂਟ ਹੋਇਆ ਵਾ।
ਤੇ ਹਾਂ, ਪੂਰੀ ਪੂਰੀ ਰਾਤ ਉਹ ਜਾਗੀ ਹੋਣੀ ਆ, ਫੋਨ ਉਹਨੇ ਚਲਾਇਆ ਹੋਣਾ, ਨੀਂਦ ਉਹਨੂੰ ਆਉਂਦੀ ਹੋਣੀ, ਤਾਂ ਐਕਸੀਡੈਂਟ ਹੋ ਗਿਆ।
ਮੰਮਾ, ਉਹਦੀ ਕੋਈ ਗਲਤੀ ਨਹੀਂ ਸੀ, ਸਾਹਮਣੇ ਵਾਲੇ ਨੇ ਗੱਡੀ ਠੋਕੀ।
ਤੇ ਹਾਂ, ਸਾਹਮਣੇ ਵਾਲਾ ਪੂਰੀ ਪੂਰੀ ਰਾਤ ਜਾ ਕੇ ਫੋਨ ਚਲਾਉਂਦਾ ਹੋਣਾ, ਉਹਨੂੰ ਨੀਂਦ ਆਉਂਦੀ ਹੋਣੀ, ਤਾਂ ਕਰਕੇ ਉਹਨੇ ਗੱਡੀ ਠੋਕਤੀ।
ਉਹ ਵੱਡੀ ਉਮਰ ਦਾ ਬਜ਼ੁਰਗ ਬੰਦਾ ਸੀ ਜਿਹਨੇ ਗੱਡੀ ਠੋਕੀ।
ਤੇ ਹਾਂ, ਜਿਹੜਾ ਉਹ ਬਜ਼ੁਰਗ ਬੰਦਾ ਸੀ, ਉਹਦੇ ਬੱਚੇ ਸਾਰੀ ਸਾਰੀ ਰਾਤ ਫੋਨ ਵੇਖਦੇ ਹੋਣੇ ਆ, ਉਹ ਵਿਚਾਰਾ ਉਹਨਾਂ ਤੇ ਨਿਗਾਹ ਰੱਖਦਾ ਹੋਣਾ, ਨੀਂਦ ਪੂਰੀ ਹੁੰਦੀ ਨਹੀਂ ਹੋਣੀ, ਤਾਂ ਉਹਨੇ ਗੱਡੀ ਠੋਕਤੀ।
ਮੰਮਾ, ਉਹ ਆਪਣੀ ਪਿਛਲੀ ਗਲੀ ਵਿੱਚ ਰਹਿੰਦਾ, ਛੜਾ ਬੰਦਾ, ਉਹਦਾ ਵਿਆਹ ਨਹੀਂ ਹੋਇਆ। ਕਿੰਦਾ ਦੀਆਂ ਗੱਲਾਂ ਕਰਦੇ ਤੁਸੀਂ?
ਕਿੱਥੇ ਹੋਇਆ ਐਕਸੀਡੈਂਟ?
ਉਹ ਜਿਹੜੀ ਸਕੂਲ ਦੇ ਸਾਹਮਣੇ ਰੋਡ ਹੈ ਨਾ, ਉੱਥੇ ਹੋਇਆ।
ਤੇ ਹਾਂ, ਫਿਰ ਉਹ ਜਿਹੜੇ ਸਕੂਲ ਦੇ ਬੱਚੇ ਆ, ਉਹ ਸਾਰੀ ਸਾਰੀ ਰਾਤ ਜਾ ਕੇ ਫੋਨ ਚਲਾਉਂਦੇ ਹੋਣੇ ਆ, ਉਹਨਾਂ ਨੇ ਧਿਆਨ ਨਹੀਂ ਦਿੱਤਾ ਹੋਣਾ, ਕਿਤੇ ਅੱਗੇ ਆ ਗਏ ਹੋਣੇ ਆ, ਤਾਂ ਗੱਡੀ ਠੋਕਤੀ ਹੋਣੀ ਆ।
ਲੋ ਜੀ, ਕਰ ਲਓ ਗੱਲ। ਇਹਦਾ ਮਤਲਬ ਮਤਲਬ ਮੈਂ ਜੋ ਮਰਜ਼ੀ ਕਹੂੰਗੀ, ਤੁਹਾਡਾ ਆਨਸਰ ਸੇਮ ਹੀ ਰਹਿਣਾ ਵਾ।
ਹਾਂ, ਹੁਣ ਤੇਰਾ ਨਾ ਦਿਮਾਗ ਖਰਾਬ ਹੋ ਗਿਆ, ਸਾਰੀ ਸਾਰੀ ਰਾਤ ਜਾ ਕੇ ਫੋਨ ਚਲਾਉਣੀ ਆ ਨਾ, ਹੁਣ ਤੂੰ ਕੁਛ ਵੀ ਕੁਛ ਵੀ ਬੋਲੇਗੀ ਨਾ ਮਾਂ ਨੂੰ। ਜਦੋਂ ਤੁਹਾਡੇ ਵਰਗੇ ਸਾਰੀ ਸਾਰੀ ਰਾਤ ਜਾ ਕੇ ਦਾ ਫੋਨ ਚਲਾਉਂਦੇ ਆ ਨਾ ਤੇ।